ਜੇ ਤੁਸੀਂ australia ਜਾਣਾ, ਤੁਹਾਡਾ ਪਚਵੰਜਾ ਤੋਂ ਸੱਠ, ਕਈਆਂ ਤਾਂ ਪੰਜਾਹ ਕਾਲਜ ਪੰਜਾਹ ਨੰਬਰ ਤੇ ਪੰਜਾਹ ਤੋਂ ਲੈ ਕੇ ਸੱਠ ਬਾਹਠ ਤੱਕ ਸਕੋਰ ਚਾਹੀਦਾ ਤੇ ਤੁਹਾਡਾ australia ਦਾ visa ਲੱਗਦਾ। ਚੰਗੇ ਨੰਬਰ ਜਿਹੜੇ ਆ Students ਦੇ ਅਸੀਂ ਕਰ ਚੁੱਕੇ ਹਾਂ ਔਰ ਟੈਸਟ ਜਿਹੜੇ ਬੁੱਕ ਹੋਣੇ, ਅੱਜ ਹੀ ਸਾਡੇ ਕਈ ਟੈਸਟ ਬੁੱਕ ਹੋਏ ਆ, ਕਿਉਂਕਿ ਬੱਚਿਆਂ ਨੂੰ ਪਤਾ ਲੱਗ ਗਿਆ ਔਰ ਬਹੁਤ ਕਾਲਸ ਆ ਰਹੀਆਂ। ਅਸੀਂ ਦੱਸ ਰਹੇ ਹਾਂ ਕਿ ਈਜ਼ੀ ਟੈਸਟ ਹੈ, ਕਰ ਲਓ। ਸਾਡੇ ਕੋਲ ਅੱਜ ਸੱਤ ਐਨਰੋਲਮੈਂਟ ਹੋਈਆਂ ਨੇ। ਤਾਂ ਇਸ ਟੈਸਟ ਨਾਲ ਕਰਨ ਦੇ ਨਾਲ ਤੁਹਾਨੂੰ ਅਸੀਂ ਇੱਕ ਕਹਿੰਦੇ ਕਿ australia ਦਾ ਜਿਹੜਾ ਸਟੂਡੈਂਟ visa ਵੈਲਿਡ ਹੋ ਗਿਆ ਔਰ ਤੁਹਾਡਾ visa ਲੱਗੇਗਾ। ਇਸ ਟਾਈਮ australia ਦੇ visa ਜਿਹੜਾ ਬਹੁਤ ਅੱਛਾ ਸਕਸੈਸ ਰੇਟ ਹੈ, visa ਬਹੁਤ ਅੱਛਾ ਆ ਰਿਹਾ। Students ਜਿਹੜੇ ਸਪੈਸ਼ਲੀ ਏਸ਼ੀਅਨ Students, ਜਿਹੜੇ ਆਪਣੇ ਜ਼ਿਆਦਾ ਕਹਿ ਸਕਦੇ ਇੰਡੀਅਨ Students ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਸੀ, ਇਹ ਉਹ ਪੈਟਰਨ ਇੱਦਾਂ ਦਾ ਬਣਾਇਆ ਕਿ ਹਰੇਕ ਸਟੂਡੈਂਟ ਇਸ ਟੈਸਟ ਨੂੰ ਕਰੈਕ ਕਰ ਸਕਦਾ ਬਹੁਤ ਜਲਦੀ ਤੋਂ ਜਲਦੀ। ਜਿਹੜਾ ਬਿਲਕੁਲ ਲੋ ਜਿਹਦਾ ਹੈਗਾ ਲੈਵਲ ਇੰਗਲਿਸ਼ ਦਾ, ਉਹ ਵੀ ਬੱਚਾ ਦੋ ਤੋਂ ਢਾਈ ਤਿੰਨ ਮਹੀਨਿਆਂ 'ਚ ਆਪਦਾ ਪੂਰਾ ਵਧੀਆ ਸਕੋਰ ਲੈ ਕੇ australia, Canada, New Zealand, U K, Ireland, U S ਕਿਤੇ ਵੀ ਜਾ ਸਕਦਾ।
ਸਭ ਤੋਂ ਪਹਿਲਾਂ ਤਾਂ LANGUAGECERT ਬਾਰੇ ਹੀ ਆਪਾਂ ਗੱਲ ਕਰਨੀ ਹੈ। ਤੁਸੀਂ ਟੋਫਲ, ਆਈਲੈਟਸ ਜਾਂ ਪੀਟੀਈ ਨਾਲੋਂ ਕਿਸ ਤਰ੍ਹਾਂ ਦੇ ਨਾਲ ਇਹਨੂੰ ਡਿਫਰੈਂਟ ਦੱਸੋਗੇ ਔਰ ਸਟੂਡੈਂਟ ਦੇ ਲਾਹੇਵੰਦ ਚੀਜ਼ ਦੱਸੋਗੇ ਵੀ ਇਹ ਸਟੂਡੈਂਟ ਲਈ ਲਾਹੇਵੰਦ ਹੈਗਾ?
ਦੇਖੋ ਜੀ, ਜਦੋਂ ਵੀ ਸਟੂਡੈਂਟ ਨੇ ਆਪਾਂ ਕਿਸੇ ਵੀ ਕੰਟਰੀ ਅਪਲਾਈ ਕਰਨਾ, ਪੰਜਾਬੀ ਸਟੂਡੈਂਟ ਇੱਕੋ ਚੀਜ਼ ਤੋਂ ਡਰਦਾ ਜੀ, ਮੈਨੂੰ ਆਈਲਟਸ ਕਰਨਾ ਪੈਣਾ, ਪੀਟੀਈ ਕਰਨਾ ਪੈਣਾ। ਤਾਂ ਇੱਕ ਇੱਕ ਟਾਈਮ ਸੀਗਾ ਕਿ ਆਈਲਟਸ ਦੀ ਮੋਨੋਪੋਲੀ ਸੀ, ਕਿ ਸਾਰਾ ਆਈਲਟਸ ਜੋ ਵੀ ਸੀ ਹੁੰਦਾ, ਲੋਕੀ ਬੜੇ ਡਰਦੇ ਸੀ। ਤਾਂ ਉਸ ਤਰ੍ਹਾਂ ਹੀ ਫਿਰ ਇੱਕ ਪੀਟੀਈ ਆਇਆ। ਪੀਟੀਈ ਨੂੰ ਹੀ ਅਸੀਂ ਨਾਰਥ ਇੰਡੀਆ ਦਾ ਪਹਿਲਾ ਐਗਜ਼ਾਮ ਸੈਂਟਰ ਅਸੀਂ ਖੋਲ੍ਹਿਆ ਤੇ ਸਟਾਰਟ ਕੀਤਾ। ਤੇ ਪੀਟੀਈ ਨੂੰ ਉਸ ਟਾਈਮ ਇਹ ਕਹਿੰਦੇ ਬੜਾ ਸੌਖਾ ਟੈਸਟ ਹੈ, ਨਵਾਂ ਟੈਸਟ ਆਈ ਤੇ ਹਰ ਬੱਚਾ ਕਰ ਲੈਂਦਾ, ਬੱਚਿਆਂ ਦਾ ਸੁਪਨਾ ਪੂਰਾ ਹੈ ਵਿਦੇਸ਼ ਗਏ। ਇੱਦਾਂ ਹੀ ਹੁਣ ਅਸੀਂ LANGUAGECERT Test ਆ, ਜਿਹੜਾ ਕਿ ਪਹਿਲੋਂ ਯੂਕੇ ਵਾਸਤੇ, Canada, U S A, Europe, New Zealand, Ireland valid ਸੀ। ਉਹ ਅੱਜ ਤੋਂ australia ਵਾਸਤੇ student visa and work permit P R ਵਾਸਤੇ, ਇਮੀਗ੍ਰੇਸ਼ਨ ਪਰਪਸ ਵਾਸਤੇ ਵੈਲਿਡ ਹੋ ਗਿਆ। ਜਿਵੇਂ ਮੈਂ ਪਹਿਲੋਂ ਕਹਿੰਦਾ ਹੁੰਦਾ ਕਿ ਪੀਟੀਈ ਈਜ਼ੀ ਹੈ, ਤੇ ਇਦਾਂ ਹੀ ਮੈਂ ਤੁਹਾਨੂੰ ਅੱਜ ਮੈਂ ਕਹਿੰਦਾ ਕਿ ਇਹ ਬਹੁਤ ਈਜ਼ੀ ਟੈਸਟ ਹੈ ਔਰ ਐਕਚੁਅਲ ਪੈਟਰਨ ਜਿਹੜਾ ਨਾ ਉਹ ਸਟੂਡੈਂਟ ਦੇ ਹਿਸਾਬ ਨਾਲ ਬਣਾਇਆ ਗਿਆ। ਔਰ ਜਿਵੇਂ ਨੌ ਬੈਂਡ ਹੁੰਦੇ ਆ, ਨੱਬੇ ਨੰਬਰ, ਉਹ ਨੱਬੇ ਦਾ ਕੋਈ ਹਿਸਾਬ ਨਹੀਂ ਹੁੰਦਾ। ਇਹ ਪ੍ਰੋਪਰ ਜਿਵੇਂ ਆਪਾਂ ਬਚਪਨ ਤੋਂ ਪੜ੍ਹਦੇ ਆ ਕਲਾਸਾਂ ਕਿ ਸੌ ਨੰਬਰ, ਸੌ ਨੰਬਰ ਦਾ ਪੇਪਰ ਆ, ਸੌ ਤੋਂ ਤੁਸੀਂ ਸੱਠ ਲੈਣੇ ਆ, ਪੰਜਾਹ ਲੈਣੇ ਆ, ਉਹ ਹਿਸਾਬ ਨਾਲ ਤੁਸੀਂ ਲੈਣੇ। ਜੇ ਤੁਸੀਂ australia ਜਾਣਾ, ਤੁਹਾਡਾ ਪਚਵੰਜਾ ਤੋਂ ਸੱਠ, ਕਈਆਂ ਤਾਂ ਪੰਜਾਹ ਕਾਲਜ ਪੰਜਾਹ ਨੰਬਰ ਤੇ ਪੰਜਾਹ ਤੋਂ ਲੈ ਕੇ ਸੱਠ ਬਾਹਠ ਤੱਕ ਸਕੋਰ ਚਾਹੀਦਾ ਤੇ ਤੁਹਾਡਾ australia ਦਾ visa ਲੱਗਦਾ। ਨਵਾਂ ਟੈਸਟ ਆਇਆ, ਨਵਾਂ ਟੈਸਟ ਪ੍ਰਮੋਟ ਹੁੰਦਾ ਤੇ ਜਿਹੜਾ ਇਹ 'ਚ ਜਿੰਨਾ ਕੁ ਅਸੀਂ ਮਾਰਕੀਟ 'ਚ ਸਰਵੇ ਕੀਤਾ ਜਾਂ ਸਟੂਡੈਂਟ ਨੂੰ ਮਿਲਿਆ, ਟਿਊਟਰਸ ਨੂੰ ਮਿਲਿਆ, ਉਹਨਾਂ ਇਹ ਗੱਲ ਕਹੀ ਹੈ ਕਿ ਇਹ ਕੰਪੇਅਰ ਟੂ ਦੂਸਰੇ ਟੈਸਟ ਆਈਲਟਸ, ਪੀਟੀਈ ਨਾਲੋਂ ਬਹੁਤ ਈਜ਼ੀ ਟੈਸਟ ਆ ਤੇ ਪੰਜਾਬ 'ਚ ਬਹੁਤ ਪ੍ਰਮੋਟ ਹੋ ਰਿਹਾ, ਕੋਈ ਵੇਟ ਕਰ ਰਹੀ australia ਦੇ ਵੈਲਿਡ ਹੋਣ ਦੀ। ਉਸ ਤੋਂ ਪਹਿਲਾਂ ਤੱਕ ਹੀ ਅਸੀਂ ਚੰਗੇ ਨੰਬਰ ਜਿਹੜੇ ਆ Students ਦੇ ਅਸੀਂ ਕਰ ਚੁੱਕੇ ਹਾਂ ਔਰ ਟੈਸਟ ਜਿਹੜੇ ਬੁੱਕ ਹੋਣੇ, ਅੱਜ ਹੀ ਸਾਡੇ ਕਈ ਟੈਸਟ ਬੁੱਕ ਹੋਏ ਆ, ਕਿਉਂਕਿ ਬੱਚਿਆਂ ਨੂੰ ਪਤਾ ਲੱਗ ਗਿਆ ਔਰ ਬਹੁਤ ਕਾਲਸ ਆ ਰਹੀਆਂ। ਅਸੀਂ ਦੱਸ ਰਹੇ ਹਾਂ ਕਿ ਈਜ਼ੀ ਟੈਸਟ ਹੈ, ਕਰ ਲਓ। ਸਾਡੇ ਕੋਲ ਅੱਜ ਸੱਤ ਐਨਰੋਲਮੈਂਟ ਹੋਈਆਂ ਨੇ, ਜਿਹੜੇ ਬੱਚੇ ਕਹਿੰਦੇ ਅਸੀਂ ਕਰਨਾ ਆ। ਉਹਨਾਂ ਨੇ ਜੋ ਗੂਗਲ ਤੇ ਚੈੱਕ, ਅੱਜ ਕੱਲ੍ਹ ਤਾਂ ਜ਼ਮਾਨਾ ਏ ਆਈ ਤੇ ਆ, ਬੱਚੇ ਉਸ ਟਾਈਮ ਚੈੱਕ ਕਰ ਲੈਂਦੇ ਆ। ਉਹਨਾਂ ਨੇ ਕੰਪੈਰੀਜ਼ਨ ਕਰਕੇ ਦੇਖਿਆ Students ਨੇ ਵੀ ਕਿਹੜਾ ਈਜ਼ੀ ਆ, ਤੇ ਏ ਆਈ ਤੋਂ ਜਾਂ ਕਿਸੇ ਵੀ ਤਰੀਕੇ ਨਾਲ ਤੇ ਉਹ Students ਦੀ ਕਾਲ ਆ ਰਹੀਆਂ ਕਿ ਹਾਂ, ਵਾਕਈ ਹੀ ਇਹ ਟੈਸਟ ਈਜ਼ੀ ਆ। ਤਾਂ ਇਸ ਟੈਸਟ ਨਾਲ ਕਰਨ ਦੇ ਨਾਲ ਤੁਹਾਨੂੰ ਅਸੀਂ ਇੱਕ ਕਹਿੰਦੇ ਕਿ australia ਦਾ ਜਿਹੜਾ ਸਟੂਡੈਂਟ visa ਵੈਲਿਡ ਹੋ ਗਿਆ ਔਰ ਤੁਹਾਡਾ visa ਲੱਗੇਗਾ। ਇਸ ਟਾਈਮ australia ਦੇ visa ਜਿਹੜਾ ਬਹੁਤ ਅੱਛਾ ਸਕਸੈਸ ਰੇਟ ਹੈ, visa ਬਹੁਤ ਅੱਛਾ ਆ ਰਿਹਾ।
ਯਾਨੀ ਕਿ ਸੌ ਨੰਬਰ ਦਾ ਟੈਸਟ ਹੋਊਗਾ, ਜਿਵੇਂ ਆਪਾਂ ਹਮੇਸ਼ਾ ਹੀ ਪੜ੍ਹਦੇ ਆਏ ਆ ਦਸਵੀਂ ਦੇ ਵਿੱਚ, ਬਾਰ੍ਹਵੀਂ ਦੇ ਵਿੱਚ ਕਿ ਸੌ ਨੰਬਰ ਲੈਣੇ ਆ ਜੀ, ਸੌ ਚੋਂ ਤੇਤੀ ਵਾਲਾ ਪਾਸ ਹੈ। ਤੇ ਜਿਵੇਂ ਭਾਈ ਨੇ ਕਿਹਾ ਕਿ ਜੇ ਤਾਂ ਤੁਸੀਂ australia ਜਾਣਾ ਹੈ, ਅੱਜ ਅਸੀਂ ਜਦੋਂ ਰਿਕਾਰਡਿੰਗ ਕਰ ਰਹੇ ਹਾਂ ਸੱਤ ਅਗਸਤ ਹੈ, ਅੱਜ ਤੋਂ ਇਹ ਟੈਸਟ australia ਦੇ ਸਟੱਡੀ ਵੀਜ਼ੇ ਲਈ ਵੈਲਿਡ ਹੈ। ਔਰ ਤੁਸੀਂ ਕੀ ਕਹਿ ਰਹੇ ਹੋ ਵੀ ਪੰਜਾਹ ਪਰਸੈਂਟ ਯਾਨੀ ਕਿ ਪੰਜਾਹ ਨੰਬਰ ਹੋਣੇ ਚਾਹੀਦੇ ਆ।
ਹਾਂ, ਪੰਜਾਹ। ਕੁਛ ਕਾਲਜ ਜਿਹੜੇ ਆ ਪੰਜਾਹ ਲੈ ਰਹੇ ਆ, ਕੁਛ ਪਚਵੰਜਾ, ਸੱਠ, ਬਾਹਠ। ਮੈਕਸਿਮਮ ਜਿਹੜਾ ਹੈਗਾ ਬਾਹਠ ਸਕੋਰ ਵਧੀਆ ਤੋਂ ਵਧੀਆ ਯੂਨੀਵਰਸਿਟੀ ਤੁਹਾਨੂੰ ਮਿਲ ਜਾਂਦੀ ਆ। ਕਾਲਜ ਪੰਜਾਹ ਤੋਂ ਵੀ ਪਚਵੰਜਾ ਤੇ ਵੀ ਮਿਲ ਜਾਂਦੇ, ਅਲੱਗ-ਅਲੱਗ, ਕਿਉਂਕਿ ਤੁਹਾਨੂੰ ਕਿਹੜਾ ਕੋਰਸ ਕਰਨਾ, ਤੁਸੀਂ ਵੈਟ ਕਰਨਾ, ਕਿਉਂਕਿ australia ਦੇ ਹੁਣ ਵੀਜ਼ੇ ਜਿਹੜੇ ਆ ਵੈਟ ਦੇ ਵੀ ਆਉਣ ਲੱਗੇ, ਜਿਹਨੂੰ ਆਪਾਂ ਡਿਪਲੋਮਾ ਬੋਲ ਰਹੇ ਹਾਂ। ਹਾਇਰ ਐਜੂਕੇਸ਼ਨ ਦਾ visa ਤਾਂ ਬਹੁਤ ਜ਼ਿਆਦਾ ਸਕਸੈਸ ਰੇਟ ਹੈਗਾ, ਆਪਾਂ ਹੰਡਰਡ ਪਰਸੈਂਟ ਹੀ ਕਹਿ ਸਕਦੇ ਹਾਂ। ਤੇ ਜਿਹੜਾ ਡਿਪਲੋਮਾ ਦੇ ਵੀਜ਼ੇ ਵੀ ਆ ਰਿਹਾ, ਉਹ 'ਚ ਰਿਕੁਆਇਰਮੈਂਟ ਜਿਹੜੀ ਉਹ ਘੱਟ ਹੈ, ਉਹ 'ਚ ਪੰਜਾਹ ਨੰਬਰ ਨਾਲ, ਯਾਨੀ ਕਿ ਪੰਜਾਹ ਆਪਾਂ ਜਿਵੇਂ ਕਹਿ ਸਕਦੇ ਪੰਜ ਬੈਂਡ ਦੇ ਹਿਸਾਬ ਨਾਲ ਕਿ ਉਹ ਜਿਹਦੇ ਦੇ ਲਗਭਗ ਸੇਮ ਫੋਰ ਮੋਡਿਊਲ ਆ, ਰੀਡਿੰਗ, ਰਾਈਟਿੰਗ, ਲਿਸਨਿੰਗ, ਸਪੀਕਿੰਗ।
ਤੇ ਕਿੰਨੇ ਮੋਡਿਊਲ ਸਰ ਇਸ ਦੇ ਵਿੱਚ ਨੇ? ਜਿਵੇਂ ਲਿਸਨਿੰਗ? ਅੱਛਾ ਜੀ। ਹੂੰ।
ਤਾਂ ਜਿਵੇਂ ਹੁਣ ਅੱਜ ਨਵਾਂ ਅਪਡੇਟ ਹੋਇਆ ਪੀਟੀਈ ਦਾ ਵੀ, ਪੀਟੀਈ ਦੀ ਉਹਨਾਂ ਨੇ ਜਿਹੜਾ ਹੈਗਾ ਸਕੋਰਿੰਗ ਬਹੁਤ ਵਧਾਤੀ ਆ ਕਿ ਉਹਨਾਂ ਨੂੰ ਜ਼ਿਆਦਾ ਨੰਬਰ ਚਾਹੀਦੇ, ਬੈਂਡ ਚਾਹੀਦੇ ਬੱਚਿਆਂ ਨੂੰ। ਔਰ ਉਹਦੇ 'ਚ ਜਿੰਨਾ ਅਸੀਂ ਦੇਖਿਆ ਕਿ ਉਹਨਾਂ 'ਚ ਟਫ ਹੋ ਗਿਆ, ਉਹ 'ਚ ਕੁਛ ਚੀਜ਼ਾਂ ਚੇਂਜ ਕੀਤੀਆਂ ਏ ਆਈ ਨੇ, ਤਾਂ ਉਹ ਟਫ ਹੋ ਗਿਆ। ਔਰ ਐਕਚੁਅਲੀ ਜਿੰਨਾ ਕੁ ਅਸੀਂ ਦੇਖਦੇ ਹਾਂ ਕਿ ਪੀਟੀਈ ਨੂੰ ਪੜ੍ਹਨ ਨਾਲ ਤਾਂ ਮੈਨੂੰ ਲੱਗਦਾ ਨਹੀਂ ਕੋਈ ਜ਼ਿਆਦਾ, ਉਹਦਾ ਕਿ ਤੁਸੀਂ ਏ ਆਈ ਨੂੰ ਇੱਕ ਟੈਕਨੀਕ ਨੂੰ ਕਿੱਦਾਂ ਬ੍ਰੇਕ ਕਰ ਸਕਦੇ। Students ਨੂੰ ਤਾਂ ਤੁੱਕੇ ਮਾਰਦੇ ਆ, ਕਈਆਂ ਦੇ ਨੰਬਰ ਆਏ ਨੇ, ਕਈਆਂ ਦੇ ਨਹੀਂ। ਔਰ ਇਹ ਜਿਹੜਾ LANGUAGECERT ਹੈ, ਇੱਕ ਪ੍ਰੋਪਰ ਇੰਗਲਿਸ਼ ਟੈਸਟ ਆ। ਇਹ ਬਹੁਤ ਰਿਸਰਚ ਕਰਕੇ Students ਜਿਹੜੇ ਆ, ਸਪੈਸ਼ਲੀ ਏਸ਼ੀਅਨ Students ਜਿਹੜੇ ਆਪਣੇ ਜ਼ਿਆਦਾ ਕਹਿ ਸਕਦੇ ਇੰਡੀਅਨ Students ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਸੀ, ਇਹ ਉਹ ਪੈਟਰਨ ਇੱਦਾਂ ਦਾ ਬਣਾਇਆ ਕਿ ਹਰੇਕ ਸਟੂਡੈਂਟ ਇਸ ਟੈਸਟ ਨੂੰ ਕਰੈਕ ਕਰ ਸਕਦਾ ਬਹੁਤ ਜਲਦੀ ਤੋਂ ਜਲਦੀ। ਜਿਹੜਾ ਬਿਲਕੁਲ ਲੋ ਜਿਹਦਾ ਹੈਗਾ ਲੈਵਲ ਇੰਗਲਿਸ਼ ਦਾ, ਉਹ ਵੀ ਬੱਚਾ ਦੋ ਤੋਂ ਢਾਈ ਤਿੰਨ ਮਹੀਨਿਆਂ 'ਚ ਆਪਦਾ ਪੂਰਾ ਵਧੀਆ ਸਕੋਰ ਲੈ ਕੇ Australia, Canada, New Zealand, U K, Ireland, U S ਕਿਤੇ ਵੀ ਜਾ ਸਕਦਾ।